ਕਿਸੇ ਸਵਾਲ ਨੂੰ ਲੈ ਕੇ, ਕਿਸਾਨ ਆਗੂ ਵੱਲੋਂ ਸਵਾਲ ਜਿਹੜਾ ਕੀਤਾ ਸੀ, ਉਹਨੂੰ ਲੈ ਕੇ ਜਿਹੜਾ ਗੁੱਸਾ ਆਇਆ, ਉਹਦਾ ਕੀ ਕਾਰਨ ਸੀ?
ਕਾਰਨ ਜਿਹੜਾ ਨਾ ਬਿਲਕੁਲ ਹੀ ਜੈਨੂਅਨ ਕਾਰਨ ਸੀਗਾ। ਮੈਂ ਉਸ ਬਜ਼ੁਰਗ ਨੂੰ ਦੋਨੋਂ ਹੱਥ ਜੋੜ ਕੇ ਪਹਿਲਾਂ ਹੀ ਬੇਨਤੀ ਕਰ ਲਈ ਸੀ, ਨਾਲ ਇਹ ਵੀ ਕਿਹਾ ਸੀ ਕਿ ਵੀ ਬਜ਼ੁਰਗੋ, ਮੈਂ ਤੁਹਾਡੀ ਧੀਆਂ ਵਰਗੀ ਆ, ਆਪਾਂ ਇਸ ਵੇਲੇ ਮੁਸੀਬਤ ਦੇ ਵਿੱਚ ਆ, ਸਾਡੀ ਜਾਨ ਮੁੱਠ ਦੇ ਵਿੱਚ ਆਈ ਹੋਈ ਆ, ਬੰਨ ਹੁਣ ਟੁੱਟਿਆ ਕਿ ਹੁਣ ਟੁੱਟਿਆ, ਤੁਸੀਂ ਕੋਈ ਤਿੱਖਾ ਸਵਾਲ ਜਵਾਬ ਨਾ ਕਰਿਓ, ਆਪਾਂ ਇਹ ਸਾਰੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਵਾਂਗੇ। ਬਈ ਇੱਥੇ ਕੰਮ ਦੀ ਕੋਈ ਕਮੀ ਨਹੀਂ ਰਹੀ, ਸਰਕਾਰ ਨੇ ਇੱਥੇ ਪੈਸਾ ਲਾਉਣ ਵਾਲੀ ਕੋਈ ਸ਼ੱਕ ਨਹੀਂ ਛੱਡੀ। ਤਕਰੀਬਨ ਕਾਫੀ ਲੰਬੀ ਲੈਂਥ ਦੇ ਵਿੱਚ ਪੱਥਰ ਵੀ ਲਾਇਆ, ਬੰਨ ਤੇ ਮਿੱਟੀ ਵੀ ਪਾਈ ਆ, ਬਹੁਤ ਸਾਰਾ ਕੰਮ ਚੱਲਿਆ। ਮੈਂ ਪੰਜ ਕਰੋੜ ਕਹਿ ਰਹੀ ਸੀ, ਇੱਥੇ ਤਕਰੀਬਨ ਜੇ ਵਿੱਚੇ ਹੀ ਨਰੇਗਾ ਦੀ ਲੇਬਰ ਵੀ ਪਾਈ ਜਾਵੇ ਤਾਂ ਤਕਰੀਬਨ ਅੱਠ ਕਰੋੜ ਦਾ ਕੰਮ ਜਿਹੜਾ ਇਸ ਬੰਨ ਦੇ ਉੱਤੇ ਹੋਇਆ, ਔਰ ਇਹ ਦੋ ਹਜ਼ਾਰ ਤੇਈ ਤੋਂ ਲੈ ਕੇ ਲਗਾਤਾਰ ਚੱਲਿਆ ਹੁਣ ਤੱਕ, ਔਰ ਇਸ ਤੋਂ ਅੱਗੇ ਵੀ ਇਹ ਚੱਲਦਾ ਰਹੇਗਾ। ਜਿੱਥੇ ਕਿਤੇ ਜਿਹੜੀ ਸਾਨੂੰ ਹੁਣ ਸਮੱਸਿਆ ਆਈ ਆ, ਇਹ ਹੁਣ ਇੱਕ ਦਿਨ ਦੇ ਜਾਂ ਦੋ ਸਾਲਾਂ ਦਾ ਤਾਂ ਹੈ ਨਹੀਂ। ਜੇ ਕਿਸੇ ਨੇ ਪਿਛਲੇ ਵੀਹ ਪੱਚੀ ਤੀਹ ਸਾਲਾਂ ਤੋਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਬੰਨ੍ਹ ਦੀ, ਤੇ ਹੁਣ ਇਹ ਨਹੀਂ ਨਾ ਹੋ ਸਕਦਾ ਕਿ ਐਡਾ ਲੰਬਾ ਸਤਲੁਜ ਦਰਿਆ ਦਾ ਬੰਨ੍ਹ ਆ, ਅਸੀਂ ਤਾਂ ਆਪਣੇ ਏਰੀਏ ਦੀ ਜ਼ਿੰਮੇਵਾਰੀ ਚੁੱਕਦੇ ਹਾਂ ਵੀ ਉਹ ਵੀ ਇੱਕ ਦਿਨ ਦੇ ਵਿੱਚ ਹੋ ਜਾਣਾ। ਪਿਛਲੇ ਦੋ ਸਾਲ ਦੇ ਵਿੱਚ ਇੰਨਾ ਕੰਮ ਸਾਡਾ ਸਿਰੇ ਚੜ੍ਹਿਆ ਔਰ ਅਗਲੇ ਨਾਲ ਦੀ ਨਾਲ ਇੱਦਾਂ ਹੀ ਕੰਟੀਨਿਊ ਰਹੇਗਾ। ਪਾਣੀ ਉਤਰ ਜਾਏਗਾ ਤਾਂ ਫਿਰ ਇਹ ਕੰਮ ਕੰਟੀਨਿਊ ਰਹੇਗਾ, ਚੱਲਦਾ ਰਹੇਗਾ। ਔਰ ਜਿਹੜੀ ਬਹੁਤੀ ਵੱਡੀ ਜਿਹੜਾ ਸੀਗਾ ਕਿ ਗੁੱਸਾ ਆਉਣ ਦਾ ਕਾਰਨ ਇੱਕ ਤਾਂ ਇਹ ਵੀ ਸੀ ਕਿ ਤੁਹਾਨੂੰ ਬੇਨਤੀ ਕਰ ਲਈ ਆ, ਦੂਸਰੀ ਗੱਲ ਇਹ ਸੀ ਕਿ ਬਈ ਇਹ ਸਮਾਂ ਨਹੀਂ ਸੀਗਾ ਕਿ ਜਿਹਦੇ ਉੱਤੇ ਅਸੀਂ ਇੱਦਾਂ ਦੀ ਤਕਰਾਰਬਾਜ਼ੀ ਹੋਣੀ ਚਾਹੀਦੀ ਸੀ। ਮੈਨੂੰ ਅਫਸੋਸ ਹੈ ਉਸ ਗੱਲ ਦਾ ਕਿ ਵੀ ਇਹੋ ਜਿਹੇ ਪੈਨਿਕ ਦੇ ਟਾਈਮ ਦੇ ਵਿੱਚ ਜਦੋਂ ਸਾਡੀ ਜਾਨ ਮੁੱਠ ਤੇ ਚਾਹੀ, ਸਾਨੂੰ ਮੈਨੂੰ ਆਪਣੇ ਪੰਜਾਹ ਹਜ਼ਾਰ ਲੋਕਾਂ ਦਾ ਫਿਕਰ ਸੀ, ਮੈਨੂੰ ਇਹਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਦਾ ਫਿਕਰ ਸੀ, ਇਸ ਕਰਕੇ ਜਿਹੜੀ ਉਹ ਸਾਡੀ ਤਲਖੀ ਜਿਹੜੀ ਉਹ ਵੱਧ ਗਈ।
ਪੰਜਾਬੀ ਜਿਹੜੇ ਆ ਉਹ ਧੀਆਂ ਦਾ ਬਹੁਤ ਸਤਿਕਾਰ ਕਰਦੇ ਆ, ਪਰ ਇਸ ਕਿਸਾਨ ਆਗੂ ਨੇ ਤੁਹਾਡੇ ਵੱਲੋਂ ਧੀ ਕਹਿਣਾ, ਸੇਵਾਦਾਰਨੀ ਕਹਿਣ ਦੇ ਬਾਵਜੂਦ ਵੀ ਉਹਨੇ ਆਪਣੀ ਗੱਲ ਜਿਹੜੀ ਆ ਉਹ ਜਾਰੀ ਰੱਖੀ ਆ। ਦੂਜੇ ਪਾਸੇ ਐਸ ਕੇ ਐਮ ਦੇ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਨੇ ਵੀ ਸ਼ਾਇਦ ਜਿਹੜਾ ਧੀ ਦੀ ਇੱਕ ਪੁਕਾਰ ਸੀ, ਇੱਕ ਧੀ ਦੀ ਬੇਨਤੀ ਸੀ, ਉਹਨੂੰ ਵੀ ਅਣਗੌਲਿਆ ਕਰਕੇ ਕਿਹਾ ਕਿ ਅਗਲੇ ਦਿਨਾਂ ਵਿੱਚ ਅਸੀਂ ਜਿਹੜਾ ਆ ਇਸ ਐਮ ਐਲ ਏ ਦੇ ਖਿਲਾਫ ਜਿਹੜਾ ਆ ਉਹ ਵਿਰੋਧ ਕਰਾਂਗੇ। ਉਹਨਾਂ ਦੀ ਸੋਚ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਕਿ ਵੀ ਜਿਹੜੇ ਸਾਡੇ ਕੁਛ ਚੈਨਲ ਨੇ ਜਿਹੜੇ ਪਾਰਟੀਆਂ ਦੇ ਖਰੀਦੇ ਹੋਏ ਚੈਨਲ ਹੁੰਦੇ ਆ, ਔਰ ਮੈਨੂੰ ਇਹਦੇ ਕਹਿਣ ਕੋਈ ਗੁਰੇਜ਼ ਨਹੀਂ ਕਿ ਡੇਲੀ ਪੋਸਟ ਵਾਲੇ ਨੇ ਇਹ ਖਬਰ ਚੱਕੀ ਸੀ ਔਰ ਇਹ ਅਕਾਲੀ ਦਲ ਦਾ ਚੈਨਲ ਆ, ਔਰ ਉਹਨਾਂ ਨੇ ਕਲਿੱਪ ਚੱਕਿਆ। ਜਦੋਂ ਅਸੀਂ ਕੋਈ ਵੀ ਕਲਿੱਪ ਵਿੱਚੋਂ ਜੇ ਮੁੱਢ ਤੋਂ ਦਿਖਾਉਂਦੇ ਤਾਂ ਇਹ ਕਿਸਾਨੀ ਦੇ ਸਾਰੇ ਆਗੂ ਨੇ, ਉਹ ਕੋਈ ਇਹ ਨਹੀਂ ਹੈਗੇ ਕਿ ਵੀ ਉਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਜਾਂ ਉਹਨਾਂ ਨੂੰ ਦੁਨੀਆਦਾਰੀ ਦੇ ਵਿੱਚ ਵਿਚਰਨਾ ਨਹੀਂ ਆਉਂਦਾ। ਜਿਨ੍ਹਾਂ ਵੀ ਕਿਸੇ ਨੇ ਆਗੂਆਂ ਨੇ ਜਵਾਬ ਦਿੱਤਾ ਆ, ਉਹਨਾਂ ਨੇ ਮੌਕੇ ਤੇ ਜੋ ਉਹਨਾਂ ਨੂੰ ਪਰੋਸਿਆ ਗਿਆ ਉਹਨਾਂ ਨੇ ਉਹਨਾਂ ਦੇਖਿਆ। ਜਿਹੜੀ ਮੁੱਢ ਤੋਂ ਜੇ ਖਬਰ ਦੇਖ ਲੈਂਦੇ ਤਾਂ ਮੇਰਾ ਨਹੀਂ ਖਿਆਲ ਕਿ ਕੋਈ ਜਿਹੜਾ ਸਾਡਾ ਆਗੂ ਆ ਕੋਈ ਇਹੋ ਜਿਹਾ ਬਿਆਨ ਦਿੰਦਾ। ਇਸ ਲਈ ਇੱਕ ਹੋਰ ਅਹਿਮ ਗੱਲ ਬਈ ਜਿਹੜੀ ਕਿਸਾਨੀ ਆ ਜਾਂ ਬਹੁਤ ਜ਼ਿਆਦਾ ਆਬਜੈਕਸ਼ਨ ਜਿਹੜਾ ਮੈਨੂੰ ਸੁਣਨ ਨੂੰ ਜਾਂ ਕਿਸੇ ਨੂੰ ਮਿਲ ਰਿਹਾ, ਉਹ ਮਿਲ ਰਿਹਾ ਹਰੇ ਰੰਗ ਦੀਆਂ ਪੱਗਾਂ ਦਾ। ਮੈਂ ਬਾਰਾਂ ਸਾਲ ਦੀ ਸੀ ਜਦੋਂ ਦੀ ਮੈਂ ਆਪਣੇ ਹੱਥੀਂ ਖੇਤੀ ਕਰਦੀ ਸੀ। ਮੈਂ ਆਪਣੇ ਬਾਪ ਦੇ ਘਰ ਵੀ ਖੇਤੀ ਕੀਤੀ, ਮੈਂ ਆਪਣੇ ਸਹੁਰਿਆਂ ਦੇ ਘਰ ਵੀ ਖੇਤੀ ਕੀਤੀ ਔਰ ਮੇਰੀ ਖੇਤੀ ਹੁਣ ਤੱਕ ਜਾਰੀ ਆ। ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹਰੇ ਸਾਫੇ ਜਿਹਨਾਂ ਨੂੰ ਮਿਲਦੇ ਆ ਨਾ, ਉਹਦੀ ਕੀਮਤ ਜਿਹੜੀ ਆ ਉਹ ਉਹ ਕੋਈ ਨਹੀਂ ਪਾ ਸਕਦਾ। ਔਰ ਜਿਹੜੀਆਂ ਸਤਿਕਾਰਤ ਜਥੇਬੰਦੀਆਂ, ਸਤਿਕਾਰਤ ਲੋਕ ਜਿਹੜੇ ਕਿਸਾਨੀ ਦੇ ਵਿੱਚ ਕੰਮ ਕਰਦੇ ਆ, ਮੇਰੇ ਲਈ ਉਹਨਾਂ ਦੀ ਇੱਜ਼ਤ ਜਿਹੜੀ ਨਾ ਪਰਮਾਤਮਾ ਤੋਂ ਬਾਅਦ ਦੂਜਾ ਨਾਮ ਉਹਨਾਂ ਦਾ ਆਉਂਦਾ, ਜਿਹੜਾ ਲੋਕਾਂ ਦੇ ਹੱਕਾਂ ਸੱਚਾਂ ਵਾਸਤੇ ਲੜਦੇ ਆ। ਲੇਕਿਨ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਜਿਹੜੇ ਆ ਕੇ ਜਿਹੜੇ ਇਸ ਨਾਂ ਤੇ ਹੀ ਕਲੰਕ ਆ, ਮੈਂ ਫੇਰ ਕਹੂੰਗੀ ਕਿ ਮੈਨੂੰ ਆਬਜੈਕਸ਼ਨ ਆ ਇਹੋ ਜਿਹੇ ਲੋਕਾਂ ਦੇ ਗਲ ਦੇ ਵਿੱਚ ਹਰਾ ਸਾਫਾ ਦੇਖ ਕੇ, ਜਿਨ੍ਹਾਂ ਨੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਆਸੇ-ਪਾਸੇ ਕੋਈ ਠੱਗੀ ਠੋਰੀ ਛੱਡੀ ਨਾ ਹੋਵੇ। ਔਰ ਬਹੁਤ ਸਾਰੀਆਂ ਮੇਰੇ ਕੋਲ ਉਦਾਹਰਨਾਂ, ਮੇਰੇ ਕੋਲ ਪੁਖਤਾ ਸਬੂਤ ਵੀ ਨੇ ਇਸ ਗੱਲ ਦੇ।
ਇੱਕ ਮਿਸਾਲ ਦੇ ਦਿਓ ਮੈਡਮ ਜੀ, ਮਿਸਾਲ ਦੇ ਦਿਓ ਹੁਣ।
ਨਹੀਂ, ਮਿਸਾਲ ਹੁਣ ਆਪਾਂ ਨਹੀਂ ਦਿੰਦੇ, ਇਹਨੂੰ ਵਧਾਉਂਦੇ ਨਹੀਂ। ਮੈਂ ਸਾਰੀਆਂ ਜਥੇਬੰਦੀਆਂ ਕੋਲੋਂ ਜਿਸ ਤਰ੍ਹਾਂ ਉਸ ਬਜ਼ੁਰਗ ਦੇ ਮੂਹਰੇ ਹੱਥ ਜੋੜੇ ਸੀ, ਫਿਰ ਹੱਥ ਜੋੜਦੀ ਹਾਂ ਕਿ ਤੁਸੀਂ ਮੇਰੇ ਵਾਸਤੇ ਸਤਿਕਾਰਤ ਹੋ। ਮੈਂ ਹਮੇਸ਼ਾ ਤੁਹਾਡੀ ਹਮਾਇਤ ਕੀਤੀ ਆ, ਦਿੱਲੀ ਤੱਕ ਵੀ ਹਮਾਇਤ ਕੀਤੀ ਆ। ਮੈਂ ਬਾਰਡਰ ਤੱਕ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਵੀ ਮੈਂ ਆਪਣੇ ਸਾਰੇ ਵਰਕਰ ਲੈ ਕੇ ਉੱਥੇ ਪਹੁੰਚੀ ਹਾਂ, ਹਮੇਸ਼ਾ ਦੀ ਹਮਾਇਤੀ ਹਾਂ, ਕਿਉਂਕਿ ਮੈਂ ਕਿਸਾਨੀ ਸੰਘਰਸ਼ ਨੂੰ ਜਾਣਦੀ ਹਾਂ। ਮੈਂ ਰਾਤਾਂ ਲਾਈਆਂ ਹੋਈਆਂ ਆਪਣੇ ਕੰਮਾਂ ਤੇ, ਮੈਂ ਕਿਸਾਨਾਂ ਦੇ ਇਸ ਹਰੇ ਸਾਫੇ ਦੀ ਕੀਮਤ ਜਾਣਦੀ ਹਾਂ। ਇਸ ਕਰਕੇ ਇਸ ਹਰੇ ਸਾਫੇ ਨੂੰ ਨਾ ਬਦਨਾਮ ਕੀਤਾ ਜਾਵੇ। ਇਹ ਇਹ ਇਹਨੂੰ ਅਸੀਂ ਧਰਤੀ ਦਾ ਪਾਣੀ ਖੋਹ ਕੇ, ਅਸੀਂ ਆਪਣੀ ਹਵਾ ਪਾਣੀ ਪੋਲਿਊਸ਼ਨ ਕਰਕੇ ਸਾਨੂੰ ਇਹ ਹਰਾ ਝੰਡਾ ਤੇ ਹਰਾ ਸਾਫਾ ਮਿਲਦਾ ਆ। ਇਸ ਕਰਕੇ ਇਹਦੀ ਕਦਰ ਜਿਹੜੀ ਆ ਨਾ, ਉਹ ਵੀ ਬਿਲਕੁਲ ਜਿਹੜੀ ਆ ਉਸੇ ਤਰੀਕੇ ਨਾਲ ਹੋਣੀ ਚਾਹੀਦੀ ਆ। ਮੈਂ ਕਹਿੰਦੀ ਉੱਦਾਂ ਹੋਣੀ ਚਾਹੀਦੀ ਆ ਜਦ ਜਿੱਦਾਂ ਅਸੀਂ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸਰੋਪਾ ਰੱਖਦੇ ਆ, ਕਿਉਂਕਿ ਇਹਦੇ ਨਾਲ ਇਹਨਾਂ ਸਾਡੀਆਂ ਜ਼ਿੰਦਗੀਆਂ ਵੀ ਖਰਾਬ ਹੋਈਆਂ, ਸਾਡੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋਇਆ, ਸਾਡੀ ਹਵਾ ਵੀ ਖਰਾਬ ਹੋਈ ਔਰ ਅਸੀਂ ਦੇਸ਼ ਦਾ ਢਿੱਡ ਭਰਿਆ ਜਿਹਦੀ ਧੇਲਾ ਕੀਮਤ ਨਹੀਂ ਪਈ। ਇਸ ਕਰਕੇ ਸਾਡੇ ਵਾਸਤੇ ਬਹੁਤ ਕੀਮਤੀ, ਨਿਹਾਇਤ ਕੀਮਤੀ ਆ, ਇਹਦੀ ਕੋਈ ਕੀਮਤ ਨਹੀਂ ਹੈ ਹਰੇ ਸਾਫੇ ਦੀ ਤਾਂ ਹਰੀਆਂ ਪੱਗਾਂ ਦੀ। ਇਸ ਕਰਕੇ ਜਿਨ੍ਹਾਂ ਦੇ ਸਿਰਾਂ ਤੇ ਸੋਭਦੀਆਂ ਉਹ ਸੂਰਮੇ ਉਹੀ ਇਹ ਪੱਗਾਂ ਪਾਉਣ। ਇਹੋ ਜਿਹੇ ਮੈਂ ਕਹੂੰਗੀ ਕਿ ਜਥੇਬੰਦੀਆਂ ਨੂੰ ਵੀ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਬੰਦੇ ਜਿਹੜੇ ਆ ਉਹ ਹਰ ਕੋਈ ਵੀ ਮੂਵਮੈਂਟ ਹੁੰਦੀ ਉਹਦੇ ਵਿੱਚ ਗਲਤ ਬੰਦੇ ਜਿਹੜੇ ਨਾ ਪਹੁੰਚ ਜਾਂਦੇ, ਵੀ ਜ਼ਰੂਰ ਇਹਦੇ ਵਿੱਚੋਂ ਬਚਿਆ ਜਾਵੇ।
ਇਹ ਸੰਗੋਵਾਲ ਦੇ।